ਐਪਲ ਦੇ ਨਾਲ ਬਰਾਬਰ ਦੀ ਕੰਪਨੀ ਆ, ਉਹਦਾ ਸਰਵਰ ਠੱਪ ਹੋਣ ਨਾਲ ਸਮੁੱਚੀ ਦੁਨੀਆ ਦੇ ਵਿੱਚ ਅਫਰਾ ਤਫਰੀ ਮਚ ਗਈ ਤੇ ਕਹਿੰਦੇ ਇੱਕ ਦਿਨ ਦੇ ਵਿੱਚ ਤੇਈ ਮਿਲੀਅਨ ਡਾਲਰ ਦਾ ਘਾਟਾ ਪਿਆ ਉਹਨੂੰ।
ਘਾਟਾ ਤਾਂ ਪਤਾ ਨਹੀਂ ਜੀ ਕਿੰਨਾ ਪਿਆ ਹੈ, ਅਜੇ ਤੱਕ ਤਾਂ ਪਈ ਜਾਂਦਾ ਘਾਟਾ ਤਾਂ ਜੇ ਜਿਸ ਢੰਗ ਦੇ ਨਾਲ, ਕਿਉਂਕਿ ਮੇਰੇ ਖਿਆਲ ਮੁਤਾਬਕ ਜੇ ਗੱਲ ਜਿਹੜੀ ਹੈਗੀ ਆ ਉਲਝੀ ਹੋਈ ਹੈ, ਉਹ ਸਰਵਰ ਦੇ ਵਿੱਚ ਉਹਨਾਂ ਦੀ ਕੋਈ ਗੜਬੜ ਪਈ ਹੋਈ ਹੈ, ਉਹਨੂੰ ਠੀਕ ਕਰ ਲਈ ਹੈ।
ਹੂੰ ਹੂੰ ਜੀ, ਹੂੰ ਹੂੰ
ਪਰ ਸਵਾਲ ਇਹ ਨਹੀਂ ਗਾ ਕਿ ਅੱਜ ਸਾਨੂੰ ਕਿੰਨਾ ਘਾਟਾ ਪੈਂਦਾ, ਸਵਾਲ ਇਹ ਹੈ ਕਿ ਕੀ ਸਾਡੀਆਂ ਜ਼ਿੰਦਗੀਆਂ ਕੁਝ ਕੁ ਲੋਕਾਂ ਦੇ ਹੱਥਾਂ ਦੇ ਵਿੱਚ ਕੇਂਦਰਿਤ ਹੋ ਕੇ ਰਹਿ ਗਈਆਂ।
ਬਿਲਕੁਲ ਜੀ।
ਸਾਇੰਸ ਟੈਕਨੀਕ ਬਹੁਤ ਵੱਡੀ ਚੀਜ਼ ਹੈ, ਇਹਦੇ ਬਿਨਾਂ ਨਹੀਂ ਸਰਦਾ। ਅਸੀਂ ਸਪੇਸ ਤੱਕ ਵੀ ਗਏ ਹਾਂ, ਸਾਰਾ ਕੁਝ ਜਾਣਿਆ, ਅਸੀਂ ਪਤਾਲ ਤੱਕ ਵੀ ਗਏ ਹਾਂ। ਬਾਬੇ ਨੇ ਤਾਂ ਲੱਖ ਆਕਾਸ਼ਾਂ ਆਕਾਸ਼ ਪਤਾਲਾਂ ਪਤਾਲ ਬਹੁਤ ਪਹਿਲਾਂ ਕਹਿੰਦਾ ਸੀ ਗੁਰੂ ਨਾਨਕ ਦੇਵ ਸਾਹਿਬ ਨੇ।
ਜੀ।
ਪਰ ਸਾਡੀ ਨਿਰਭਰਤਾ ਇੰਨੀ ਹੋ ਜਾਣੀ ਹੈ ਕਿ ਸਮੁੱਚੀ ਦੁਨੀਆ ਖੜ ਜੇ। ਇਸ ਵੇਲੇ ਕਹਿੰਦੇ ਜੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਫਲਾਈਟਾਂ ਰੁਕੀਆਂ ਹੋਈਆਂ, ਜਿਹੜਾ ਜਿਹੜੀਆਂ ਰੇਲਵੇ ਲਾਈਨਾਂ ਦਾ ਮਾਮਲਾ ਸਾਰੇ ਉਹ ਰੁਕਿਆ ਹੋਇਆ, ਜਿਹੜੀਆਂ ਰਿਜ਼ਰਵੇਸ਼ਨ ਵਗੈਰਾ ਹੁੰਦੀ ਸੀ, ਕਿਉਂਕਿ ਹਰ ਚੀਜ਼ ਹੀ ਜਿਹੜੀ ਹੈ ਉਹ ਕੰਪਿਊਟਰ ਔਰ ਨੈਟ ਦੇ ਨਾਲ ਸੰਬੰਧਿਤ ਹੈ।
ਹੂੰ
ਉਹ ਬਹੁਤ ਵੱਡੇ ਪੱਧਰ ਦੇ ਉੱਤੇ ਅਫਰਾ ਤਫਰੀ ਮੱਚੀ ਹੋਈ ਹੈ।
ਜੀ।
ਇਹ ਤਾਂ ਜਿਹੜੇ ਦੁਨੀਆ ਦੇ ਵਿਦਵਾਨ ਬੰਦੇ ਹੈ, ਜਿਹੜੇ ਸਾਇੰਟਿਸਟ ਹੈ, ਟੈਕਨੀਸ਼ੀਅਨ ਹੈ, ਉਹਨਾਂ ਨੂੰ ਬੈਠ ਕੇ ਇਹਦੇ ਬਾਰੇ ਸੋਚਣਾ ਚਾਹੀਦਾ ਕਿ ਜਿਹੜੀਆਂ ਇਸ ਕਿਸਮ ਦੀਆਂ ਚੁਣੌਤੀਆਂ ਆਉਂਦੀਆਂ ਦਾ ਮੁਕਾਬਲਾ ਕਿਵੇਂ ਕੀਤਾ ਜਾਵੇ। ਕੱਲ੍ਹ ਦਾ ਜਿਹੜਾ ਹੋਇਆ ਜੀ, ਮੈਂ ਤਾਂ ਅੱਜ ਅਸਲ ਦੇ ਵਿੱਚ ਸੱਚੀ ਗੱਲ ਦੱਸਾਂ, ਮੈਨੂੰ ਆਪਣੇ ਪ੍ਰੋਗਰਾਮ ਬਾਰੇ ਵੀ ਅਨਸਰਟਨਟੀ ਬਣੀ ਹੋਈ ਸੀ, ਬੇਯਕੀਨੀ ਵਾਲੇ ਹਾਲਾਤ ਬਣੇ ਹੋਏ ਸੀ ਵੀ ਕੀ ਪਤਾ ਕਿਤੇ ਸਾਡਾ ਵੀ ਨਾ ਰੁਕ ਜੇ, ਕਿਉਂਕਿ ਅਸੀਂ ਵੀ ਤਾਂ ਜਿਹੜੇ ਨੈਟ ਨਾਲ ਉਹਨਾਂ ਨਾਲ ਹੀ ਸੰਬੰਧਿਤ ਆ ਨਾ, ਸਾਰਾ ਇਸ ਟੈਕਨੀਕ ਨਾਲ ਹੀ ਸੰਬੰਧਿਤ ਟੈਕਨੀਕ ਨਾਲ ਹੀ ਸੰਬੰਧਿਤ ਆ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਔਰ ਕਿੰਨੇ ਬੱਚੇ, ਕਿੰਨੇ ਬਜ਼ੁਰਗ ਜਿਹੜੇ ਹੈਗੇ ਵਿਚਾਰੇ, ਉਹ ਰੇਲ ਆਪਣੇ ਤੁਹਾਡੇ ਹਵਾਈ ਅੱਡਿਆਂ ਤੇ ਤੇ ਰੇਲਵੇ ਸਟੇਸ਼ਨਾਂ ਦੇ ਉੱਤੇ ਰੋਏ ਆ। ਤਸਵੀਰਾਂ ਦੇਖੋ ਤੁਸੀਂ, ਮੈਂ ਨੈਟ ਦੇ ਉੱਤੇ ਦੇਖ ਰਿਹਾ ਸੀ, ਮੈਂ ਵੀਹ ਵੀਹ ਤਸਵੀਰਾਂ ਦੇਖੀਆਂ ਜੀ, ਮਤਲਬ ਬਜ਼ੁਰਗ, ਔਰਤਾਂ, ਮਰਦ, ਬੱਚੇ, ਉਹ ਵਿਚਾਰੇ ਮਤਲਬ ਜਿਹੜੇ ਹਵਾਈ ਅੱਡਿਆਂ ਦੇ ਵਿੱਚ, ਬੱਸ ਸਟੈਂਡਾਂ ਦੇ ਉੱਤੇ, ਤੁਹਾਡੇ ਰੇਲਵੇ ਸਟੇਸ਼ਨਾਂ ਦੇ ਉੱਤੇ ਲਿਟੇ ਪਏ ਹੈ।
ਬਿਲਕੁਲ ਜੀ।
ਕਿੰਨੀ ਬੁਰੀ ਹਾਲਤ ਹੈ ਇਹ।
ਹੂੰ ਹੂੰ ਜੀ।
ਇਹਦਾ ਮਤਲਬ ਹੈ ਵੀ ਆਪਾਂ ਇਹ ਜਿਹੜਾ ਅੱਜ ਦੇ ਇਸ ਯੁੱਗ ਦੇ ਵਿੱਚ ਜਿਹੜਾ ਸਾਇੰਸ ਤੇ ਤਕਨੀਕ ਦਾ ਯੁੱਗ ਹੈ, ਇਸ ਯੁੱਗ ਦੇ ਵਿੱਚ ਵੀ ਕਦੇ ਆਪਾਂ ਇਹ ਸੋਚਿਆ ਸੀ ਕਿ ਹਾਲਾਤ ਉਹੋ ਜਿਹੇ ਹੋਣੇ ਪੈਣਗੇ ਜਿਵੇਂ ਅਸੀਂ ਪੰਦਰਵੀਂ ਸਦੀ ਚ ਹੁੰਦੇ ਸੀ, ਟਿੱਬਿਆਂ 'ਚ ਤੁਰੇ ਫਿਰਦੇ ਸੀ, ਅੱਜ ਵੀ ਟਿੱਬਿਆਂ ਵਰਗੇ ਹਾਲਾਤ ਹੀ ਬਣ ਗਏ, ਕਿਉਂਕਿ ਇੱਕ ਜਿਹੜੀ ਹੈਗੀ ਹੈ ਉਹ ਉਹਦੇ ਸਰਵਰ ਦੇ ਵਿੱਚ ਗੜਬੜ ਪਈ ਹੈ ਤੇ ਸਭ ਕੁਝ ਰੁਕ।
ਹੂੰ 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 ਜੀ।